ਜਿਹੜੀਆਂ ਸਾਡੀਆਂ ਪਰੰਪਰਾਵਾਂ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕਰਕੇ ਖੜੀਆਂ ਕੀਤੀਆਂ ਸੀ, ਜੇ ਉਹ ਅੱਜ ਕਿਸੇ ਧੁੰਦਲੇ ਵਿਸ਼ੇ 'ਚ ਸਾਨੂੰ ਲੱਗਦਾ ਹੈ ਤਾਂ ਉਹਦਾ ਸਾਨੂੰ ਸਾਰਥਕ ਹੱਲ ਕੱਢ ਕੇ ਉਹਨੂੰ ਮਜ਼ਬੂਤ ਕਰਨਾ ਚਾਹੀਦਾ, ਨਾ ਕਿ ਅਸੀਂ ਨਵੀਂ ਪਾਰਟੀ ਬਣਾਈਏ।
ਗੱਲਾਂ ਗੱਲਾਂ ਹੀ ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ, ਜਿਹੜੀ ਨਵੀਂ ਅਕਾਲੀ ਦਲ ਬਣ ਰਹੀ ਹੈ ਉਹ ਉਹਨੂੰ
ਮੈਂ ਕੁਮਰਜੋਤ ਜੀ ਦੇਖੋ, ਮੈਂ ਮੈਂ ਸਪਸ਼ਟ ਗੱਲ ਕਹਿਣਾ, ਅੱਜ ਦੇ ਚਲੋ ਚਰਚਾ ਸਾਡੀ ਹੁੰਦੀ ਰਹਿੰਦੀ ਹੈ, ਆਪਣੇ ਆਪਣੇ ਵਿਧਾਨ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਵੀ ਮਜ਼ਬੂਤ ਕਰਨ ਵਾਸਤੇ ਲੋਕਾਂ ਦੇ ਵਿੱਚ ਇੱਕ ਲਹਿਰ ਮਹਿਸੂਸ ਹੋ ਰਹੀ। ਹਾਲਾਂਕਿ ਮੈਂ ਇੱਥੇ ਹੱਥ ਜੋੜ ਕੇ ਕਹਿੰਦਾ, ਮੈਨੂੰ ਬਹੁਤ ਲੋਕ ਗਾਲਾਂ ਕੱਢਣਗੇ ਵੀ ਹਾਂ ਚਲੋ ਮੈਂ ਆਪਣਾ ਇੱਕ ਪ੍ਰਸਤ
ਨਹੀਂ, ਲੋਕ ਕਹਿੰਦੇ, ਮੈਂ ਮੈਂ ਕਈ ਲੋਕਾਂ ਆਫ the record ਲੋਕ ਕਹਿੰਦੇ ਆ ਜ਼ਰੂਰ ਕਿਸੇ ਨਾਲ, ਮੈਂ ਕਹਿੰਦਾ ਕਿਸੇ ਨਾ ਕਿਸੇ ਨਾਲ ਕਨਫਲਿਕਟ ਹੋਣਗੇ, ਬਾਦਲਾਂ ਨਾਲ ਕਨਫਲਿਕਟ ਹੋਣਗੇ, ਆਫ ਔਨ the camera ਕਹਿ ਰਹੇ, ਪਰ ਉਹ ਗੱਲ ਹੈ ਉਹ ਕਹਿੰਦੇ ਆ ਵੀ ਮਜ਼ਬੂਤ ਜ਼ਰੂਰ ਹੋਣੀ ਚਾਹੀਦੀ ਹੈ।
ਹਾਂ ਦੇਖੋ ਦੇਖੋ ਸਿਮ ਆਪਣਾ ਕੀ ਕਹਿੰਦੇ ਨੇ ਕੁਮਰਜੋਤ ਜੀ, ਖੇਤਰੀ ਪਾਰਟੀ ਇਹ ਬਹੁਤ ਵੱਡਾ ਹਿੱਸਾ ਹੈ। ਸਾਡੀ ਆਪਣੀ ਪਾਰਟੀ ਸੀ, ਫਿਰ ਇਹਦਾ ਸਾਡੇ ਕੋਲ ਸੌ ਸਾਲ ਦਾ ਰਿਪੀਟ ਇਤਿਹਾਸ ਹੈ।
ਇਤਿਹਾਸ। ਹੂੰ
ਉਸ ਅੱਜ ਅੱਜ ਅਸੀਂ ਉਸ ਇਤਿਹਾਸ ਨੂੰ ਖਤਮ ਕਰਨ ਦੀ ਬਜਾਏ ਇੱਕ ਘੜਾ ਫੋੜਤਾ ਸੁਖਬੀਰ ਸਿੰਘ ਬਾਦਲ ਦੇ ਮਗਰ।
ਹੂੰ
ਮੈਂ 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 ਸੁਖਬੀਰ ਬਾਦਲ ਸਾਹਿਬ ਦੀ ਸਪੋਰਟ ਨਹੀਂ ਕਰਦਾ, ਹੁਣ ਕਹਿਣਗੇ ਬਹੁਤ ਕੁਝ ਕਹਿਣਗੇ। ਮੈਂ ਇੱਕ ਐਨਾਲਿਸਿਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਸਰੋਤਿਆਂ ਨਾਲ ਵੀ ਸਾਂਝਾ ਕਰਨਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਦਾ ਕਿਹੜਾ ਚਿਹਰਾ ਤੁਸੀਂ ਅਲਟਰਨੇਟ ਦਿੰਦੇ ਹੋ? ਤੁਸੀਂ ਤੁਸੀਂ ਵੀ ਐਨਾਲਿਸਿਸ ਕਰਦੇ ਹੋ, ਤੁਹਾਨੂੰ ਕਿਹੜਾ ਚਿਹਰਾ ਲੱਗਦਾ ਜਿਹੜਾ ਆਪਣੀ ਪਾਰਟੀ ਅਕਾਲੀ ਦਲ ਪਾਰਟੀ ਲਈ ਪੂਰਨ ਤੌਰ ਤੇ ਸਮਰਪਿਤ ਹੋਵੇ, ਕਦੀ ਬਾਗੀ ਨਾ ਹੋਇਆ ਹੋਵੇ? ਦੱਸੋ ਕਿਹੜਾ ਚਿਹਰਾ? ਭਾਵੇਂ ਕੋਈ ਵੱਡੇ ਤੋਂ ਵੱਡਾ ਦੇਖ ਲਓ, ਭਾਵੇਂ ਕੋਈ ਛੋਟੇ ਤੋਂ।
ਪਰ
ਇੱਕ ਬਾਗੀ ਹੋਏ ਚਿਹਰੇ ਨੂੰ ਤੁਸੀਂ ਅਕਾਲੀ ਦਲ ਦੀ ਪ੍ਰਧਾਨਗੀ ਦੇ ਰਹੇ ਹੋ, ਤੁਸੀਂ ਉਹਦੀ ਬਜਾਏ ਉਹਦੇ ਨਾਲ ਮੰਤਰੀ ਫਿੱਟ ਹੋ ਜਾਓ, ਘੱਟੋ ਘੱਟ ਉਹ ਅਕਾਲੀ ਦਲ ਨੂੰ ਤਾਂ ਨਹੀਂ ਉਹਨੇ ਡੋਬਿਆ, ਭਾਵੇਂ ਜਿਵੇਂ ਮਰਜ਼ੀ।
ਪਰ ਨਹੀਂ ਨਹੀਂ ਗੱਲ ਹੈ ਵਾ, ਆਪਾਂ ਹੁਣ ਪਿੱਛੇ ਸਭ ਕੁਝ ਹੋਇਆ, ਅਕਾਲ ਤਖਤ ਤੇ ਕਿੱਦਾਂ ਮਾਫੀਆਂ ਮੰਗੀਆਂ ਉਹ ਵੀ ਤੁਸੀਂ ਦੇਖੇ ਹੀ ਨੇ।
ਦੇਖੋ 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 ਮੈਂ ਮੇਰੀ ਗੱਲ ਸੁਣੋ, ਮੇਰੀ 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 ਗੱਲ ਸੁਣੋ ਕੁਮਰਜੋਤ ਜੀ, ਇਹਦਾ ਹੱਲ ਇਹ ਤਾਂ ਨਹੀਂ ਵੀ ਸੁਖਬੀਰ ਸਿੰਘ ਬਾਦਲ ਨੂੰ ਕੱਢ ਦੋ ਰਾਜਨੀਤੀ ਤੋਂ।
ਉਹ ਜਿਹੜਾ ਸੌਦਾ ਸਵਾਦ ਨੂੰ ਮਾਫੀ ਦਿਵਾਉਣਾ ਉਹ ਵੀ ਤੁਹਾਨੂੰ ਪਤਾ ਮੰਨ ਹੀ ਗਏ, ਹੱਥ ਜੋੜ ਕੇ ਆਪ ਹੀ ਮੰਨ ਗਏ ਉਹ ਤਾਂ।
ਮੈਂ ਤਾਂ ਇੱਕ ਉਹਦਾ ਮੈਂ ਤਾਂ ਇੱਕ ਪਰ ਮੈਂ ਮੈਂ ਉਹਦਾ ਇੱਕ ਪੜਚੋਲ ਪੁੱਛ ਰਿਹਾ ਨਾ, ਮੇਰਾ ਜਿਹੜਾ ਵਿਜ਼ਨ ਹੈ ਉਹ ਮੈਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ ਕਿਹੜਾ ਚਿਹਰਾ ਤੁਸੀਂ ਅਲਟਰਨੇਟ ਦਿੰਦੇ ਹੋ?
ਗਲਤੀਆਂ ਤਾਂ ਹੋਈਆਂ ਨਾ ਪੰਥ ਨਾਲ, ਪੰਥ ਤੋਂ ਤਾਂ। ਹੂੰ ਹੂੰ
ਅਜੇ ਉਹਦਾ ਚਿਹਰਾ ਅਜੇ ਦੱਸੋ ਕੋਈ ਚਿਹਰਾ ਆਇਆ ਸਾਹਮਣੇ, ਕਿਹੜਾ ਚਿਹਰਾ ਅਲਟਰਨੇਟ ਹੈ?
ਹੂੰ ਕੀ ਚਿਹਰਾ ਬਣਨ ਨਾ ਦਿੱਤਾ ਹੋਵੇ, ਇਹ ਵੀ ਗੱਲ ਹੈ।
ਫਿਰ ਸਭ ਦੇਖੋ ਕੁਮਰਜੋਤ ਜੀ, ਚਿਹਰੇ ਬਣ ਸਕਦੇ ਨੇ, ਚਿਹਰਿਆਂ ਦੀ ਕ੍ਰੈਡੀਬਿਲਟੀ ਚਾਹੀਦੀ ਹੈ।
ਹੂੰ
ਅੱਜ ਅਕਾਲੀ ਦਲ ਨੂੰ ਕੋਈ ਵੀ ਨਹੀਂ ਪਸੰਦ ਕਰਦਾ। ਅੱਜ ਅਕਾਲੀ ਦਲ ਨੂੰ ਸਰਵਾਈਵ ਕਰਨ ਵਾਸਤੇ, ਰੈਲੀਆਂ ਕਰਾਉਣ ਵਾਸਤੇ ਘਰੋਂ ਖਰਚਾ ਦੇਣਾ ਪੈਣਾ, ਫਿਰ ਦੁਬਾਰਾ ਅਕਾਲੀ ਦਲ ਨੂੰ ਸਰਵਾਈਵ ਕਰਨਾ। ਇਹ ਅਕਾਲੀ ਦਲ ਨੌਜਵਾਨਾਂ ਨੇ ਹੀ ਚੁੱਕਿਆ ਸੀ, ਜਿੰਨੇ ਅੱਜ ਬਜ਼ੁਰਗ ਨੇ ਨਾ, ਇਹ ਸਾਰੇ ਨੌਜਵਾਨ ਨੇ, ਇਹਨਾਂ ਨੇ ਉਸ ਵੇਲੇ ਸੰਘਰਸ਼ ਕਰਕੇ ਅਕਾਲੀ ਦਲ ਚੁੱਕਿਆ।
ਹੂੰ
ਹੁਣ ਇਹ ਪੱਖ ਨਹੀਂ ਛੱਡਣਾ ਚਾਹੁੰਦੇ, ਤੇ ਮੇਰਾ ਤਾਂ ਇਹ ਪ੍ਰਸਤਾਵ ਹੈ ਵੀ ਉਦੋਂ ਵੀ ਇਹ ਨੌਜਵਾਨ ਸੀ, ਇਹਨਾਂ ਨੇ ਚੁੱਕ ਲਿਆ, ਹੁਣ ਨੌਜਵਾਨ ਉੱਠਣ, ਉਹਨਾਂ ਨੂੰ ਚੁੱਕਣਾ ਚਾਹੀਦਾ ਆਪਦੇ।
ਨੌਜਵਾਨ ਚੁੱਕਣਾ ਚਾਹੀਦਾ, ਪਰ ਚੁੱਕਣ ਕਿਹਨੂੰ? ਤੁਸੀਂ ਉਹਨਾਂ ਨੂੰ ਹੀ ਕਹਿ ਰਹੇ ਹੋ ਵੀ ਉਹਨਾਂ ਨੂੰ ਹੀ ਚੁੱਕ ਲੈਣ ਜਿਹੜੇ ਮਾਫੀਆ ਮੰਗ ਆਏ।
ਮੈਂ ਦੇਖੋ ਇਹ ਪਾਰਟ ਆਫ ਉਹ ਹੈ ਰਿਸਰਚ ਆ, ਇਹਦੇ ਉੱਤੇ ਰਿਸਰਚ ਕੀਤੀ ਜਾਵੇ, ਕੀ ਪ੍ਰੋਬਲਮ ਹੈ?
ਹੂੰ
ਆਪਣਾ ਮੁਖੀ ਚੁਣਨਾ ਤੇ ਆਪਣੀ ਪਾਰਟੀ ਨੂੰ ਤਾਂ ਮਜ਼ਬੂਤ ਕਰੀਏ। ਨੌਜਵਾਨ ਕਿਉਂ ਨਹੀਂ ਅੱਗੇ ਆਉਂਦੇ? ਕਿਉਂ ਨਹੀਂ? ਅੱਜ ਜਿਹੜੀਆਂ ਗਲਤੀਆਂ ਤੁਸੀਂ ਸੁਖਬੀਰ ਸਿੰਘ ਬਾਦਲ 'ਚ ਕਰ ਰਹੇ ਹੋ, ਉਹਨਾਂ ਗਲਤੀਆਂ ਵਿੱਚ ਕੱਲਾ ਉਹਨਾਂ ਦਾ ਪਕਸ਼ ਨਹੀਂ, ਕਿੰਨੇ ਮੰਤਰੀ ਨਾਲ ਆਏ, ਕਿੰਨੇ ਮੰਤਰੀ ਉਹਦੇ ਵਿੱਚ ਇਨਵੋਲਵ ਹੋਏ, ਭਾਵੇਂ ਉਹਨਾਂ ਦਾ ਨਾਮ ਸਪਸ਼ਟ ਆਇਆ ਭਾਵੇਂ ਨਹੀਂ ਆਇਆ, ਪਰ ਇਹ ਵੀ ਗੱਲ ਹੈ ਨਾ ਕਿ ਬੰਦੇ ਉਹਨਾਂ ਦੇ ਸਹਿਮਤੀ ਸੀ।
ਹੂੰ ਹੂੰ
ਜੇ ਉਹਨਾਂ ਦੀ ਸਹਿਮਤੀ ਵਾਲੇ ਬੰਦੇ ਸੀ ਤਾਂ ਫਿਰ ਤੁਸੀਂ ਅੱਜ ਅਸਹਿਮਤੀ ਵਾਲੇ ਬੰਦੇ ਸੁਖਬੀਰ ਸਿੰਘ ਬਾਦਲ ਨਾਲ ਲਾ ਦਿਓ ਕਿ ਤੂੰ ਪ੍ਰਧਾਨ ਰਹਿ, ਬੰਦੇ ਆ ਰਹਿਣਗੇ, ਇਹ ਵਿਸ਼ੇ ਤੇ ਇਹ ਕੰਮ ਕਰਨ ਦੇ। ਉਹਨਾਂ ਦਾ ਪਾਰਟੀਆਂ ਦੇ ਏਜੰਡੇ ਬਣਦੇ ਆ, ਕੀ ਪ੍ਰੋਬਲਮ ਹੈ? ਤੁਸੀਂ ਉਹ ਏਜੰਡਾ ਨਹੀਂ ਬਦਲ ਸਕਦੇ, ਇਤਿਹਾਸ ਬਦਲਣਾ ਚਾਹੁੰਦੇ ਹੋ।
ਹੂੰ
ਤੁਸੀਂ ਮਹਿਸੂਸ ਕਰਕੇ ਦੇਖੋ ਕਿ ਉਹ ਸਾਡੀ ਸੌ ਸਾਲ ਪੁਰਾਣੀ ਸੰਸਥਾ ਹੈ, ਉਹਦੇ ਉੱਤੇ ਸਾਨੂੰ ਕਿਉਂ ਨਹੀਂ ਸੋਚਣਾ ਚਾਹੀਦਾ? ਸਾਜੀ ਰਾਜ ਸੀ ਪੰਜਾਬ ਦੀ, ਸਿੱਖਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ। ਸਾਡਾ ਰਾਜਨੀਤਿਕ ਅੱਜ ਅਸੀਂ ਸੁਖਬੀਰ ਬਾਦਲ ਹੋਣਾ ਵੇਲੇ, ਚਲੋ ਮੈਂ ਉਹਦਾ ਰਾਜਨੀਤਿਕ ਵਿਸ਼ਲੇਸ਼ਣ ਨਹੀਂ ਕਰਨਾ ਚਾਹੁੰਦਾ, ਅੱਜ ਸਾਡੀ ਸਿੱਖਾਂ ਦੀ ਰਾਜਨੀਤਿਕ ਧਿਰ ਕਿਹੜੀ ਬੋਲ ਸਕਦੀ ਹੈ? ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਅਜੇ ਤੱਕ ਡਿਬਰੂਗੜ੍ਹ ਜੇਲ੍ਹ ਚੋਂ ਨਹੀਂ ਕੱਢਿਆ ਗਿਆ। ਅਕਾਲੀ ਦਲ ਦੀ ਚਿੱਠੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਿੱਠੀ ਅੱਜ ਵੀ ਅੰਬੈਸੀ 'ਚ ਗੱਲ ਕਰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਾਇਮ ਹੋਈ ਹੈ, ਇਹ ਸਾਡੀ ਸਿੱਖਾਂ ਦੀ ਉਹ ਵੱਡੀ ਕਹਿ ਲਓ ਕਿ ਸਾਡੀ ਧਿਰ ਹੈ, ਜਾਂ ਮੰਨ ਕੇ ਚੱਲੋ ਕਿ ਉਹ ਸਾਡੀ ਸਭ ਤੋਂ ਵੱਡੀ ਪਾਵਰ ਹੈ ਜਿਹੜੀ ਦੇਸ਼ ਆਜ਼ਾਦ ਕਰਨ ਤੋਂ ਪਹਿਲਾਂ ਦੀ ਸਥਾਪਿਤ ਹੈ। ਦੇਸ਼ ਆਜ਼ਾਦ ਉੱਨੀ ਸੌ ਸੰਤਾਲੀ 'ਚ ਹੋਇਆ ਨਾ ਜੀ, ਉੱਨੀ ਸੌ ਸੰਤਾਲੀ 'ਚ ਹੋਇਆ ਨਾ ਦੇਸ਼ ਆਜ਼ਾਦ। ਉੱਨੀ ਸੌ ਪੱਚੀ ਤੋਂ ਸਤਾਈ ਦਾ ਜ਼ਿਕਰ ਆਉਂਦਾ ਸ਼੍ਰੋਮਣੀ ਕਮੇਟੀ ਦਾ, ਉੱਨੀ ਸੌ ਪੱਚੀ ਤੋਂ।
ਹੂੰ
ਅਕਾਲ ਤਖਤ ਅਸੀਂ ਗੁਰਦੁਆਰੇ ਉਦੋਂ ਤੋਂ ਆਜ਼ਾਦ ਕਰਾ ਲਏ ਸੀ। ਅਸੀਂ ਤਾਂ ਅੰਗਰੇਜ਼ਾਂ ਦੇ ਵਿਧਾਨ 'ਚ ਨਹੀਂ ਰਹਿਣ ਦਿੱਤੇ ਗੁਰਦੁਆਰੇ। ਸਾਡੇ ਜਿਹੜੇ ਵਿਧਾਨ ਨੇ ਇਹ ਬਹੁਤ ਪੁਰਾਣੇ ਵਿਰਾਸਤ ਨੇ, ਇਹਨਾਂ ਨੂੰ ਸਾਨੂੰ ਬਚਾਉਣਾ ਚਾਹੀਦਾ ਇਹਨਾਂ ਅਦਾਰਿਆਂ ਨੂੰ।
ਤੁਸੀਂ ਕਿਹਾ ਬੋਲੇ ਕੋਲ ਐਮਪੀ ਸਰਬਜੀਤ ਸਿੰਘ ਤਾਂ ਬਾਹਰ ਹੀ ਨੇ।
ਐਮਪੀ ਸਰਬਜੀਤ ਸਿੰਘ ਬਾਹਰ ਨੇ ਤਾਂ ਫਿਰ ਉਹਨਾਂ ਦੀ ਬਹੁਤੀ ਵੱਡੀ ਜਿਵੇਂ ਕਹਿ ਲਓ ਕਿ ਇਤਿਹਾਸਕ ਪਿਛੋਕੜ ਉਹਨਾਂ ਮਜ਼ਬੂਤ ਨਹੀਂ। ਉਹ ਕਹਿੰਦੇ ਪਾਰਟੀ ਛੋਟੀ ਹੈ ਜੀ, ਇਹਨੂੰ ਟਾਈਮ ਨਹੀਂ ਦੇ ਸਕਦੇ ਅਸੀਂ। ਉਹ ਤਾਂ ਉਹਨਾਂ ਦੇ ਹਾਂਜੀ, ਪਰ ਪਰ ਪਰਿਵਾਰ ਦਾ ਇਤਿਹਾਸ ਕੇਵਲ ਖੇਤਰ ਲਈ ਕੰਮ ਕਰ ਸਕਦਾ, ਪੰਜਾਬ ਲਈ ਕੰਮ ਕਰ ਸਕਦਾ।
ਪਰਿਵਾਰ ਦਾ ਇਤਿਹਾਸ ਤਾਂ ਵੱਡਾ ਹੈ ਨਾ। ਪਰਿਵਾਰ ਦਾ ਇਤਿਹਾਸ ਤਾਂ।
ਪੰਜਾਬ ਤੋਂ ਬਾਹਰ ਕੰਮ ਕਰਾਉਣ ਵਾਸਤੇ, ਦੇਸ਼ ਤੋਂ ਬਾਹਰ ਕੰਮ ਕਰਾਉਣ ਵਾਸਤੇ ਵਿਧਾਨ ਸਭਾ, ਲੋਕ ਸਭਾ ਹੈ। ਉਹ ਪੰਜਾਬ 'ਚ ਨਹੀਂ ਹੈ। ਉਹ ਵਿਧਾਨ ਸਭਾ ਨੂੰ, ਲੋਕ ਸਭਾ ਨੂੰ ਪੂਰੀ ਦੁਨੀਆ ਦੇਖਦੀ ਹੈ। ਜਦੋਂ ਉਸ ਦੁਨੀਆ ਦੇ ਵਿੱਚ ਅਕਾਲੀ ਦਲ ਬੋਲਦਾ ਹੈ, ਬੋਲਦਾ ਆ ਰਿਹਾ, ਤੇ ਬੰਦਾ ਬਦਲ ਲਓ, ਬੁਲਾ ਲਓ। ਮੈਂ ਤਾਂ ਕਹਾਂਗਾ ਕਿ ਸਾਰੀਆਂ ਪੰਥਕ ਪਾਰਟੀਆਂ
ਪਰ ਪੰਜਾਬ ਦੇ ਮਸਲੇ ਹੱਲ ਕਿਉਂ ਨਹੀਂ ਹੋਏ? ਇਹਨਾਂ ਦਾ ਰਾਜ ਰਿਹਾ, ਪਾਣੀਆਂ ਦਾ ਮਸਲਾ ਹੱਲ ਨਹੀਂ ਹੋਇਆ, ਹੋਰ ਸਾਰੇ ਚੰਡੀਗੜ੍ਹ ਸੂਬੇ ਦਾ ਮਸਲਾ ਹੱਲ ਨਹੀਂ ਹੋਇਆ, ਕੋਈ ਵੀ ਮਸਲਾ ਇਹਨਾਂ ਦੀ ਸਰਕਾਰ ਰਹੀ ਆ ਉਦੋਂ।
ਪੰਜਾਬ ਦੇ ਪੰਜਾਬ ਦੇ ਮਸਲੇ ਰਾਜਨੀਤਿਕ, ਦੇਖੋ ਦੇਖੋ
ਆਪ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਤਾਂ ਬੰਦੀ ਸਿੰਘ ਕਿਹੜੇ ਰਿਹਾ ਹੋ ਗਏ ਇਹਨਾਂ ਦੇ ਸਮੇਂ ਦੇ ਵਿੱਚ?
ਦੇਖੋ ਦੇਖੋ ਕੁਮਰਜੋਤ ਜੀ, ਇਹ ਜਿਹੜੀਆਂ ਗੱਲਾਂ ਨੇ ਨਾ, ਜਿਹੜੀਆਂ ਤੁਸੀਂ ਐਟ ਸੋਸ਼ਲ ਕਰ ਰਹੇ ਹੋ, ਇਹਨਾਂ ਗੱਲਾਂ ਦੇ ਵਿੱਚ ਬਹੁਤ ਤਕਨੀਕੀ ਹਿੱਸਾ ਹੁੰਦੀਆਂ ਨੇ ਜਿਹੜੀਆਂ ਤਕਨੀਕੀ ਰੂਪਾਂ ਨਾਲ ਵਿਧਾਨ ਦੇ ਮੁਤਾਬਕ ਹੀ ਵਿਚਾਰ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਹੁੰਦਿਆਂ ਕੀ ਮਜਬੂਰੀ ਸੀ, ਉਹ ਨਹੀਂ ਸਾਹਮਣੇ ਲਿਆਉਣਾ ਚਾਹੁੰਦੇ।
ਉਹ ਨਹੀਂ ਸਾਹਮਣੇ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਅੱਜ ਇਹ ਚਰਚਾ ਹੁੰਦੀ ਆ, ਹਾਲਾਂਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਜੋ ਕੰਮ ਹੋ ਰਿਹਾ ਮੈਨੂੰ ਲੱਗਦਾ ਕਿ ਉਹ ਵਿਕਾਸਸ਼ੀਲ ਹੋ ਰਿਹਾ। ਉਹ ਗੱਲ ਵੱਖਰੀ ਹੈ ਕਿ ਸਾਡੇ ਇੱਕ ਧਾਰਮਿਕ ਮਤਭੇਦ ਸਾਡੀ ਪਰੰਪਰਾ 'ਚ ਜ਼ਰੂਰ ਰਹੇ ਆ, ਹਨਾ। ਸੋ ਜਿਹੜਾ ਮੁੱਖ ਮੰਤਰੀ ਕੋਈ ਮੰਨ ਕੇ ਚੱਲੋ ਕੋਈ ਆਪਣਾ ਬਿਆਨ ਦਿੰਦਾ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਨਾਲ ਰਾਜ ਭਾਗ ਦਾ ਸਿਸਟਮ ਹੁੰਦਾ, ਉਹਦੇ ਵਿੱਚ ਸਾਡਾ ਜਿਹੜਾ ਕਿਰਦਾਰ ਰਿਹਾ ਉਹ ਪੂਰਾ ਇਨਵੋਲਵ ਰਿਹਾ, ਠੀਕ ਹੈ ਨਾ। ਸਾਡੇ ਸਿੰਘਾਂ ਦਾ ਜਿਹੜਾ ਕਿਰਦਾਰ ਰਿਹਾ ਪੂਰਾ ਇਨਵੋਲਵ ਰਿਹਾ। ਸੋ ਇਹ ਜਿਹੜੀ ਰਾਜਨੀਤਿਕ ਪਕਸ਼ ਹੈ ਜਾਂ ਅਕਾਲੀ ਦਲ ਦੀ ਦੇਣ ਬਚਾਉਣ ਦਾ ਪਕਸ਼ ਹੈ ਜਾਂ ਸ਼੍ਰੋਮਣੀ ਕਮੇਟੀ ਬਚਾਉਣ ਦਾ ਪਕਸ਼ ਹੈ, ਇਹ ਸਾਡਾ ਨਿੱਜੀ ਪਕਸ਼ ਹੈ, ਖੇਤਰੀ ਪਕਸ਼ ਹੈ। ਇਹਦਾ ਸਾਡੇ ਵਿਧਾਨ ਦੇ ਨਾਲ, ਸਾਡੀ ਆਪਣੀ ਹੋਂਦ ਦੇ ਨਾਲ ਇਹਦਾ ਬਹੁਤ ਜ਼ਿਆਦਾ ਮਜ਼ਬੂਤ ਹਿੱਸਾ ਹੈ। ਸੋ ਇਸ ਕਰਕੇ ਜੇ ਪਿੱਛੇ ਕੋਈ ਗਲਤੀਆਂ ਹੋਈਆਂ, ਚਾਹੇ ਉਹ ਅਕਾਲੀ ਦਲ ਦੇ ਵਿੱਚ ਹੋਈਆਂ, ਚਾਹੇ ਕਿਸੇ ਵਿੱਚ ਵੀ ਹੋਈਆਂ, ਉਹਨਾਂ ਉੱਤੇ ਸਮੀਖਿਆ ਕੀਤੀ ਜਾਣੀ ਚਾਹੀਦੀ, ਉਹਦੇ ਉੱਤੇ ਸਮੀਕਰਨ ਕੱਢੇ ਜਾ ਸਕਦੇ ਨੇ ਤੇ ਉਹਨਾਂ ਨੂੰ ਫਿਰ ਦੁਬਾਰਾ ਸਰਵਾਈਵ ਕਰਨਾ, ਸਰਵ ਸਰਵਾਈਵ ਕਰਨ ਵਿੱਚ ਆਪਣੀ ਅਮੀਰ ਵਿਰਾਸਤ ਰਹਿੰਦੀ।